ਦੂਜੀ ਫਸਲ ਹੈ ਜੋ ਇਸ ਏਰੀਏ ਦੀ ਹੈ, ਉਹ ਤੇਜ਼ ਬੀ ਤੇਲ ਬੀਜ ਫਸਲਾਂ, ਯਾਨੀ ਕਿ ਸਰ੍ਹੋਂ। ਇਹਦੇ ਵਿੱਚ ਵੀ ਸਾਡੇ ਕੋਲ ਦੋ ਤਰੀਕੇ, ਦੋ ਕਿਸਮਾਂ ਨੇ, ਇੱਕ ਰਾਏ ਵਾਲੀਆਂ ਕਿਸਮਾਂ ਨੇ ਅਤੇ ਦੂਜੀ ਇੱਕ ਗੋਭੀ ਸਰ੍ਹੋਂ ਵਾਲੀਆਂ। ਦੋਨਾਂ ਦਾ ਫਰਕ ਹੈ ਕਿ ਅਗਰ ਅਸੀਂ ਗੋਭੀ ਸਰ੍ਹੋਂ ਬੀਜਣੀ ਹੈ ਤਾਂ ਅਸੀਂ ਦਸ ਅਕਤੂਬਰ ਤੋਂ ਲੈ ਕੇ ਜਿਹੜਾ ਆ ਤੀਹ ਅਕਤੂਬਰ ਤੱਕ ਬੀਜ ਸਕਦੇ ਹਾਂ। ਹੁਣ ਜਿੱਥੇ ਤੁਹਾਡੇ ਨਰਮੇ ਲੱਗੇ ਆ, ਉੱਥੇ ਤਾਂ ਥੋੜ੍ਹਾ ਲੇਟ ਜਾਊਗਾ, ਅਤੇ ਉੱਥੇ ਹੱਲ ਇਹੀ ਹੈ ਕਿ ਤੁਸੀਂ ਇਹਦਾ ਪਨੀਰੀ ਤਿਆਰ ਕਰ ਲਓ ਗੋਭੀ ਸਰ੍ਹੋਂ ਦੀ। ਜੇਕਰ ਤੁਸੀਂ ਅੱਠ ਮਰਲਿਆਂ ਦਾ ਵਿੱਚ ਚਾਰ ਸੌ ਗ੍ਰਾਮ ਸੀਡ ਬਣਾ ਕੇ ਉਹਦੀ ਪੌਦ ਤਿਆਰ ਕਰ ਲਓ ਅਤੇ ਉਹ ਅੱਗੇ ਤੁਸੀਂ ਲਾ ਦਿਓ, ਚਾਹੇ ਉਹਨੂੰ ਬੈੱਡਾਂ 'ਤੇ ਲਾ ਦਿਓ ਅਤੇ ਚਾਹੇ ਤੁਸੀਂ ਜਿਹੜਾ ਆ ਪੱਧਰੇ ਪੱਧਰੇ ਕਿਨਾ ਖੇਤ 'ਚ ਲਾ ਦਿਓ, ਅਤੇ ਉਹ ਝਾੜ ਜਿਹੜਾ ਅਕਤੂਬਰ ਦੇ ਬਰਾਬਰ ਦਾ ਦੇ ਜਾਂਦੀ ਹੈ। ਕਿਉਂਕਿ ਗੋਭੀ ਸਰ੍ਹੋਂ ਨਾ ਹੀ ਗੋਭੀ ਤੋਂ ਆਇਆ, ਗੋਭੀ ਵੀ ਦੀ ਪਨੀਰੀ ਵੀ ਇੱਕਦਮ ਚੱਲਦੀ ਹੈ ਅਤੇ ਇਹਦੀ ਪਨੀਰੀ ਵੀ ਇੱਕਦਮ ਚੱਲੂਗੀ। ਅਤੇ ਇਸ ਲਈ ਤੁਹਾਨੂੰ ਜਿੱਥੇ ਲੱਗ ਰਿਹਾ ਕਿ ਤੁਹਾਡਾ ਪੰਦਰਾਂ ਨਵੰਬਰ ਤੋਂ ਵੀ ਲੇਟ ਹੋ ਰਹੀ ਹੈ, ਕਿਉਂਕਿ ਗੋਭੀ ਸਰ੍ਹੋਂ ਜ਼ਿਆਦਾ ਬੀਜੀ ਜਾਂਦੀ ਹੈ ਜ਼ਿਆਦਾ, ਅਤੇ ਉਹ ਤੁਸੀਂ ਪਨੀਰੀ ਤਿਆਰ ਕਰ ਲਓ, ਉਹਨੂੰ ਲਾ ਕੇ ਅਤੇ ਪਾਣੀ ਭਰ ਦਿਓ ਅਤੇ ਬੂਟੇ ਜਿਹੜੇ ਨੇ ਜਿਸ ਤਰ੍ਹਾਂ ਗੋਭੀ ਚੱਲਦਾ ਇਸ ਤਰ੍ਹਾਂ ਹੀ ਚੱਲ ਪੈਣਗੇ ਅਤੇ ਤੁਹਾਡਾ ਝਾੜ ਜਿਹੜਾ ਅਕਤੂਬਰ ਦੇ ਬਰਾਬਰ ਦਾ ਝਾੜ ਆ ਜਾਊਗਾ। ਅਤੇ ਅਗਰ ਤੁਸੀਂ ਰਾਇਆ ਬੀਜਣਾ ਤਾਂ ਪੰਦਰਾਂ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਤੁਸੀਂ ਬੀਜ ਸਕਦੇ ਹੋ। ਅਤੇ ਜੇਕਰ ਅਕਤੂਬਰ ਅਕਤੂਬਰ 'ਚ ਜਿਹੜਾ ਰਾਇਆ ਬੀਜਿਆ ਜਾਂਦਾ, ਉਹਦਾ ਜਿਹੜਾ ਝਾੜ ਹਮੇਸ਼ਾ ਜਿਹੜਾ ਨਵੰਬਰ ਵਾਲੇ ਤੋਂ ਜ਼ਿਆਦਾ ਹੀ ਆਉਂਦਾ। ਇਸ ਲਈ ਕੋਸ਼ਿਸ਼ ਕਰੋ ਜਲਦੀ ਕੋਲੋਂ ਜਲਦੀ ਜਿਹੜਾ ਹੈ ਇਹਨੂੰ ਜਿਹੜਾ ਰਾਇਆ ਜੇਕਰ ਬੀਜਣਾ ਅਕਤੂਬਰ ਅਕਤੂਬਰ 'ਚ ਹੀ ਉਹਨੂੰ ਬੀਜ ਦਿਓ, ਤਾਂ ਕਿ ਤੁਹਾਡੇ ਝਾੜ 'ਤੇ ਕੋਈ ਅਸਰ ਨਾ ਪਵੇ। ਕਿਉਂਕਿ ਅਸੀਂ ਸਰ੍ਹੋਂ ਦਾ ਬੀਜ ਜੇਕਰ ਦੇਖਿਆ ਤਾਂ ਅਸੀਂ ਡੇਢ ਕਿੱਲੋ ਸਿਫਾਰਸ਼ ਕਰਦੇ ਹਾਂ। ਹੁਣ ਹਾਈਬ੍ਰਿਡ ਆਏ ਆ, ਉਹ ਤਾਂ ਕਹਿੰਦੇ ਸੌ ਦੋ ਸੌ ਗ੍ਰਾਮ ਨਾਲ ਵੀ ਸਰ ਜਾਊਗਾ, ਨੋਮੈਟਿਕ ਨਾਲ ਵੀ। ਇਸ ਲਈ ਕਿਉਂਕਿ ਜਿਹੜਾ ਡੇਢ ਕਿੱਲੋ ਵੀ ਬਹੁਤ ਜ਼ਿਆਦਾ ਸੀਡ ਹੁੰਦਾ ਹੈ ਅਤੇ ਤੁਹਾਡੀ ਬਹੁਤ ਸੰਘਣੀ ਸਰ੍ਹੋਂ ਜਿਹੜੀ ਨਿਕਲਦੀ ਹੈ। ਜਿੰਨੀ ਸਰ੍ਹੋਂ ਸੰਘਣੀ ਹੋ ਗਈ, ਇੰਨਾ ਹੀ ਝਾੜ ਘਟੂਗਾ, ਕਿਉਂਕਿ ਸੰਘ ਜਿਹੜੀ ਸਰ੍ਹੋਂ ਸੰਘਣੀ ਹੁੰਦੀ ਹੈ ਉਹ ਸਟਾਰਟਿੰਗ 'ਚ ਤਾਂ ਤੁਹਾਡਾ ਖੇਤ ਭਰ ਦਿੰਦੀ ਹੈ, ਲੇਕਿਨ ਫਰਵਰੀ ਮਾਰਚ ਦੇ ਵਿੱਚ ਆ ਕੇ ਇਕੱਲਾ ਇਕੱਲਾ ਡੱਕਾ ਹੀ ਰਹਿ ਜਾਂਦਾ, ਉਹਦੀ ਜਿਹੜੀ ਤਣਾ ਆ ਉਹ ਮੋਟਾ ਨਹੀਂ ਹੁੰਦਾ, ਅਤੇ ਜੇ ਥੋੜ੍ਹੀ ਜਿਹੀ ਹਵਾ ਪੈਂਦੀ ਤਾਂ ਡਿੱਗ ਪੈਂਦੀ ਹੈ ਅਤੇ ਤੁਹਾਡਾ ਝਾੜ ਬਿਲਕੁਲ ਹੀ ਘੱਟਦਾ। ਇਸ ਕਰਕੇ ਬਿਜਾਈ ਕਰਕੇ ਉਹਨਾਂ ਦੀ ਜਿਹੜੀ ਹੈ ਉਹਨੂੰ ਜਿਹੜਾ ਆ ਸੰਘਣਾ ਨਾ ਰਹਿਣ ਦਿਓ, ਬੂਟੇ ਕੱਢ ਦਿਓ ਅਤੇ ਬੂਟੇ ਤੋਂ ਬੂਟੇ ਦੂਰੀ ਇੱਕ ਗਿੱਠ ਤੱਕ ਕਰ ਦਿਓ। ਫਿਰ ਤੁਸੀਂ ਦੇਖੋ ਜੇਕਰ ਦਸ ਕੁਆਂਟਲ ਦੇ ਨੇੜੇ ਜਿਹੜਾ ਜਾਂ ਝਾੜ ਤੁਹਾਡਾ ਆ ਆਊਗਾ ਹੀ ਆਊਗਾ, ਚਾਹੇ ਉਹ ਰਾਇਆ ਹੈ ਚਾਹੇ ਉਹ ਗੋਭੀ ਸਰ੍ਹੋਂ। ਇਸ ਲਈ ਹਾਂ, ਜੇਕਰ ਤੁਹਾਡੇ ਕੋਲ ਕੋਈ ਐਸੀ ਮਸ਼ੀਨ ਹੈ ਜਿਹੜਾ ਇਕੱਲਾ ਇਕੱਲਾ ਦਾਣਾ ਲਾ ਸਕਦੀ ਹੈ, ਗਿੱਠ 'ਤੇ ਲਾ ਸਕਦੀ ਹੈ, ਨੋਮੈਟਿਕ ਸੀਡ ਡਰਿਲ ਹੈ, ਫਿਰ ਠੀਕ ਹੈ। ਲੇਕਿਨ ਜੇਕਰ ਤੁਸੀਂ ਬੀਜੀ ਹੈ, ਸੰਘਣੀ ਹੈ, ਉਹਨੂੰ ਜਿਹੜਾ ਆ ਬਿਰਲਾ ਕਰ ਦਿਓ, ਤਾਂ ਹੀ ਉਹਦਾ ਝਾੜ ਜਿਹੜਾ ਬਰਾਬਰ ਆਊਗਾ। ਸਰ੍ਹੋਂ ਦਾ ਵਿੱਚ ਅਗਰ ਤੁਸੀਂ ਬਿਰਲੀ ਕਰਤੀ, ਸਮੇਂ ਦੀ ਬੀਜਤੀ, ਫਿਰ ਅੱਗੇ ਸਰ੍ਹੋਂ ਨੂੰ ਜਿਹੜੀਆਂ ਬਿਮਾਰੀਆਂ ਦੇ ਜਾਂ ਜਿਹੜੇ ਕੀੜੇ ਆਉਂਦੇ ਉਹਨਾਂ ਨੂੰ ਛੱਡ ਕੇ ਕੋਈ ਦਿੱਕਤ ਨਹੀਂ ਆਉਂਦੀ। ਅਤੇ ਇਸ ਕਰਕੇ ਉਹਨਾਂ ਦੀ ਦੂਜੇ ਨੰਬਰ 'ਤੇ ਇਹਦੇ।